ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਇਸ ਵਾਰ ਵਾਰਡ ਦੇ ਵਿੱਚ ਤੁਸੀਂ ਜਾ ਰਹੇ ਹੋ?
ਬੱਗਾ ਜੀ ਦੇ ਆਸ਼ੀਰਵਾਦ ਨਾਲ ਜਿਹੜੀਆਂ ਜਿਹੜੀਆਂ ਗਲੀਆਂ ਬਣਾਉਣ ਵਾਲੀਆਂ ਸੀ, ਜਿੱਥੇ ਜੋ ਮੈਂ ਕਹਿੰਦਾ ਰਿਹਾ ਔਰ ਜਿੱਥੇ ਜ਼ਰੂਰਤ ਸੀ, ਉਸ ਹਿਸਾਬ ਨਾਲ ਬੱਗਾ ਜੀ ਨੇ ਪੂਰੇ ਏਰੀਏ ਦੇ ਵਿੱਚ ਡਿਵੈਲਪਮੈਂਟ ਕਰਾਈ ਹੈ। ਔਰ ਮੇਰੇ ਹਿਸਾਬ ਨਾਲ ਕਈ ਵਾਰੀ ਉਹ ਮਜ਼ਾਕ ਦੇ ਵਿੱਚ ਮੈਨੂੰ ਹੱਸਦੇ ਹੋਏ ਕਹਿੰਦੇ ਹੁੰਦੇ ਆ ਵੀ ਬਿੱਟੂ, ਕੋਈ ਕੰਮ ਤੂੰ ਆਪਣੇ ਬਾਅਦ ਦੇ ਇਲੈਕਸ਼ਨ ਤੋਂ ਬਾਅਦ ਦੇ ਵੀ ਆਪਣੇ ਲਈ ਰੱਖ ਲੈ, ਪਰ ਮੈਂ ਕਹਿੰਦਾ ਵੀ ਭਾਜੀ ਨਹੀਂ।
ਦੋ ਢਾਈ ਸਾਲ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਈ ਹੈ, ਜਿਨ੍ਹਾਂ ਨੂੰ ਤੁਸੀਂ ਕਰਵਾਇਆ, ਤੇ ਕਿਹੜੇ ਐਸੇ ਕੰਮ ਰਹਿ ਗਏ ਨੇ ਜਿਨ੍ਹਾਂ ਨੂੰ ਕਰਵਾਉਣਾ ਚਾਹੁੰਦੇ ਹੋ?
ਪਿਛਲੇ ਦੋ ਸਾਲਾਂ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਇਹ ਏਰੀਆ ਬੜਾ ਹੀ ਪਿਛੜਿਆ ਹੋਇਆ ਏਰੀਆ ਸੀਗਾ ਜੀ। ਇੰਨੀ ਲੰਬੀ ਲਿਸਟ ਹੈ, ਜੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰੂੰਗਾ ਤਾਂ ਮੈਂ ਜਿੰਨੀ ਕੁ ਡਿਵੈਲਪਮੈਂਟ ਬੱਗਾ ਜੀ ਦੇ ਸਹਿਯੋਗ ਨਾਲ ਇਸ ਏਰੀਆ ਦੇ ਵਿੱਚ ਕਰਾਈ ਹੈ, ਮੈਂ ਕਾਫੀ ਚੀਜ਼ਾਂ ਭੁੱਲ ਜਾਵਾਂਗਾ।
ਤਾਂ ਕਿਹੜੇ ਐਸੇ ਕੰਮ ਨੇ ਜਿਹੜੇ ਰਹਿ ਗਏ ਨੇ?
ਇਸ ਏਰੀਆ ਦੇ ਵਿੱਚ ਹੀ ਨੀਲੇ ਕਾਰਡਾਂ ਦੀ ਬੜੀ ਡਿਮਾਂਡ ਹੈ, ਲੋਕ ਬੜੇ ਪਰੇਸ਼ਾਨ ਹੈ ਨੀਲੇ ਕਾਰਡ ਲਈ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਵਾ ਕਾਫੀ ਸਰਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਨੋਮੀਨੇਸ਼ਨ ਦੀ ਪ੍ਰਕਿਰਿਆ ਜਿਹੜੀ ਆ ਪੂਰੀ ਹੋ ਚੁੱਕੀ ਹੈ ਤੇ ਉਮੀਦਵਾਰ ਆਪਣੇ ਆਪਣੇ ਵਾਰਡਾਂ ਦੇ ਵਿੱਚ ਜਾ ਕੇ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਲੁਧਿਆਣਾ ਹਲਕਾ ਨਾਰਥ ਤੋਂ ਵਾਰਡ ਨੰਬਰ ਬਾਨਵੇਂ Narinder Bhardwaj ਬਿੱਟੂ ਨੂੰ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣਾਇਆ ਵਾ ਤੇ ਨੋਮੀਨੇਸ਼ਨ ਤੋਂ ਬਾਅਦ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਨਰਿੰਦਰ ਭਾਰਦਵਾਜ ਬਿੱਟੂ। ਬਿੱਟੂ ਜੀ, ਸਵਾਗਤ ਹੈ ਤੁਹਾਡਾ। ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ, ਤੁਹਾਨੂੰ ਉਮੀਦਵਾਰ ਬਣਾਇਆ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਰਾਮ ਰਾਮ ਜੀ। ਮੈਂ ਧੰਨਵਾਦ ਕਰਦਾ ਪਾਰਟੀ ਸੁਪਰੀਮੋ Arvind kejriwal ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਪਣੇ ਏਰੀਏ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਫੇਥ ਕਰਕੇ ਮੈਨੂੰ ਪਾਰਟੀ ਦੀ ਟਿਕਟ ਦਿੱਤੀ ਹੈ, ਤੇ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ ਹੈ ਜੀ।
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਲਗਾਤਾਰ ਵਿਚਰਦੇ ਰਹੇ ਹੋ, ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਇਸ ਵਾਰ ਵਾਰਡ ਦੇ ਵਿੱਚ ਤੁਸੀਂ ਜਾ ਰਹੇ ਹੋ?
ਤਕਰੀਬਨ ਪਿਛਲੇ ਜਦ ਦੀਆਂ ਜਦ ਦੇ ਆਪਣੇ ਚੌਧਰੀ ਮਦਨ ਲਾਲ ਬੱਗਾ ਜੀ ਵਿਧਾਇਕ ਬਣੇ ਨੇ, ਉਸ ਤੋਂ ਬਾਅਦ ਤਕਰੀਬਨ ਉਹਨਾਂ ਨੇ ਇਸ ਏਰੀਏ ਦੀ ਬਾਗਡੋਰ ਜਿਹੜੀ ਹੈ ਆਪਣੇ ਇਸ ਛੋਟੇ ਭਾਈ ਬਿੱਟੂ ਤੇ ਜ਼ਿੰਮੇਵਾਰੀ ਸੌਂਪੀ ਔਰ ਲਗਾਤਾਰ ਤਕਰੀਬਨ ਪਿਛਲੇ ਦੋ ਸਾਲਾਂ ਤੋਂ ਮੈਂ ਇਸ ਏਰੀਏ ਦੇ ਵਿੱਚ ਵਿਚਰ ਰਿਹਾ। ਅੱਠ ਤੋਂ ਦਸ ਕਰੋੜ ਰੁਪਏ ਦੇ ਕੰਮ ਇਸ ਏਰੀਏ ਦੇ ਵਿੱਚ ਬੱਗਾ ਜੀ ਦੇ ਆਸ਼ੀਰਵਾਦ ਨਾਲ ਜਿਹੜੀਆਂ ਜਿਹੜੀਆਂ ਗਲੀਆਂ ਬਣਾਉਣ ਵਾਲੀਆਂ ਸੀ, ਜਿੱਥੇ ਜੋ ਮੈਂ ਕਹਿੰਦਾ ਰਿਹਾ ਔਰ ਜਿੱਥੇ ਜ਼ਰੂਰਤ ਸੀ, ਉਸ ਹਿਸਾਬ ਨਾਲ ਬੱਗਾ ਜੀ ਨੇ ਪੂਰੇ ਏਰੀਏ ਦੇ ਵਿੱਚ ਡਿਵੈਲਪਮੈਂਟ ਕਰਾਈ ਹੈ।
ਹੂੰ ਹੂੰ
ਔਰ ਮੇਰੇ ਹਿਸਾਬ ਨਾਲ ਕਈ ਵਾਰੀ ਉਹ ਮਜ਼ਾਕ ਦੇ ਵਿੱਚ ਮੈਨੂੰ ਹੱਸਦੇ ਹੋਏ ਕਹਿੰਦੇ ਹੁੰਦੇ ਆ ਵੀ ਬਿੱਟੂ, ਕੋਈ ਕੰਮ ਤੂੰ ਆਪਣੇ ਬਾਅਦ ਦੇ ਇਲੈਕਸ਼ਨ ਤੋਂ ਬਾਅਦ ਦੇ ਵੀ ਆਪਣੇ ਲਈ ਰੱਖ ਲੈ, ਪਰ ਮੈਂ ਕਹਿੰਦਾ ਵੀ ਭਾਜੀ ਨਹੀਂ, ਸੇਵਾ ਕਰਨ ਆਏ ਹਾਂ ਤੇ ਜਿੱਥੇ ਜੋ ਕੰਮ ਨਿਬੜਦੇ ਆਪਾਂ ਪਹਿਲ ਦੇ ਆਧਾਰ ਤੇ ਨਿਬੇੜੀਏ।
ਜੀ ਬਿਲਕੁਲ। ਹਲਕਾ ਨਾਰਥ ਜਿਹੜਾ ਵਾ ਪਹਿਲਾਂ ਕਾਂਗਰਸ ਪਾਰਟੀ ਦੇ MLA ਰਹੇ ਨੇ ਤੇ ਕਹਿੰਦੇ ਰਹੇ ਨੇ ਕਿ ਲੋਕ ਅਕਸਰ ਸੁਣਨ ਚਰਚਾਵਾਂ ਰਹਿੰਦੀਆਂ ਕਿ ਹਲਕਾ ਨਾਰਥ ਕਾਫੀ ਪਿਛੜਿਆ ਹੋਇਆ ਵਾ, ਇੱਥੇ ਡਿਵੈਲਪਮੈਂਟ ਹੋਈ ਨਹੀਂ, ਪਰ ਜਦੋਂ ਦੀ Aam Aadmi ਪਾਰਟੀ ਦੀ ਸਰਕਾਰ ਹੋਈ ਹੈ ਤਾਂ ਹੁਣ ਆਪ ਆਪ ਟੀਮ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਕਿ ਇਸ ਹਲਕੇ ਦੀ ਨੁਹਾਰ ਬਦਲੀ ਹੈ। ਤੁਹਾਡੇ ਵਾਰਡ ਦੇ ਵਿੱਚ ਕਿਹੜੇ-ਕਿਹੜੇ ਐਸੇ ਕੰਮ ਹੈ ਜਿਹੜੇ ਪਿਛਲੇ ਦੋ ਢਾਈ ਸਾਲ ਦੇ ਵਿੱਚ ਜਦ ਦੀ Aam ਆਦਮੀ ਪਾਰਟੀ ਦੀ ਸਰਕਾਰ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਕਰਵਾਇਆ, ਤੇ ਕਿਹੜੇ ਐਸੇ ਕੰਮ ਰਹਿ ਗਏ ਨੇ ਜਿਨ੍ਹਾਂ ਨੂੰ ਕਰਵਾਉਣਾ ਚਾਹੁੰਦੇ ਹੋ?
ਪਿਛਲੇ ਦੋ ਸਾਲਾਂ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਇਹ ਏਰੀਆ ਬੜਾ ਹੀ ਪਿਛੜਿਆ ਹੋਇਆ ਏਰੀਆ ਸੀਗਾ ਜੀ। ਇੰਨੀ ਲੰਬੀ ਲਿਸਟ ਹੈ, ਜੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰੂੰਗਾ ਤਾਂ ਮੈਂ ਜਿੰਨੀ ਕੁ ਡਿਵੈਲਪਮੈਂਟ ਬੱਗਾ ਜੀ ਦੇ ਸਹਿਯੋਗ ਨਾਲ ਇਸ ਏਰੀਆ ਦੇ ਵਿੱਚ ਕਰਾਈ ਹੈ, ਮੈਂ ਕਾਫੀ ਚੀਜ਼ਾਂ ਭੁੱਲ ਜਾਵਾਂਗਾ ਜੀ, ਕਾਫੀ ਚੀਜ਼ਾਂ ਭੁੱਲ ਜਾਊਂਗਾ। ਬੜੀ ਲੰਬੀ ਲਿਸਟ ਹੈ। ਮੈਂ ਗੱਲ ਸ਼ੇਅਰ ਕਰਦਾ ਤੁਹਾਡੇ ਨਾਲ ਥਾਪਰ ਕਲੋਨੀ ਤੋਂ ਜੀ। ਥਾਪਰ ਕਲੋਨੀ ਇੱਕ ਐਸੀ ਕਲੋਨੀ ਹੈ ਜਿਸ ਕਲੋਨੀ ਦੇ ਵਿੱਚ ਨਾਰਥ ਕਨਸਟੀਚੁਐਂਸੀ ਦੇ ਵਿੱਚ ਮੈਂ ਕਹਿ ਸਕਦਾ ਵੀ ਪੂਰੀ ਕਲੋਨੀ ਦੇ ਵਿੱਚ ਟੋਟਲੀ ਸੀਵਰੇਜ, ਟੋਟਲੀ ਪਾਣੀ ਦੀ ਲਾਈਨ ਔਰ ਉਸ ਤੋਂ ਬਾਅਦ ਸੜਕਾਂ ਦਾ ਕੰਮ, ਨਾਲ ਲੱਗਦੀਆਂ ਪ੍ਰੀਤ ਵਿਹਾਰ ਦੀਆਂ ਤਕਰੀਬਨ ਪੰਜ ਤੋਂ ਛੇ ਗਲੀਆਂ, ਉਹ ਸਾਰੀਆਂ ਗਲੀਆਂ ਦੀ ਨਵੇਂ ਸਿਰੇ ਤੋਂ ਡਿਵੈਲਪਮੈਂਟ ਹੋਈ ਹੈ। ਉਸ ਤੋਂ ਬਾਅਦ ਜੀਨਤ ਜੀਨਤ ਕਲੋਨੀ ਦਾ ਏਰੀਆ ਲੈਂਦੇ ਹਾਂ, ਜੀਨਤ ਕਲੋਨੀ ਦਾ ਪੂਰਾ ਏਰੀਆ ਨਵਾਂ ਡਿਵੈਲਪ ਹੋਇਆ ਔਰ ਉਸ ਦੇ ਨਾਲ ਜੀਨਤ ਕਲੋਨੀ ਦੇ ਪਾਰਕ ਦੀ ਗੱਲ ਕਰਦਾ, ਪਾਰਕ ਦੇ ਪਿਛਲੇ ਥੋੜ੍ਹੇ ਦਿਨ ਪਹਿਲਾਂ ਉਦਘਾਟਨ ਹੋਇਆ ਔਰ ਉੱਥੇ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਗਲੀ ਨੰਬਰ ਸਤਾਰਾਂ ਲక్ష్ਮੀ ਨਗਰ, ਉਹ ਗਲੀ ਇੱਕ ਐਸੀ ਗਲੀ ਸੀਗੀ ਜਿਸ ਗਲੀ ਦੇ ਦੋ ਕੌਂਸਲਰ ਸੀਗੇ ਜੀ, ਪਰ ਪਿਛਲੇ ਪੰਜ ਸਾਲਾਂ ਦੇ ਵਿੱਚ ਉਹ ਗਲੀ ਬਣੀ ਨਹੀਂ ਜੀ।
ਹੈਬੋਵਾਲ ਨੂੰ ਜਿਹੜਾ ਰਸਤਾ ਜਾਂਦਾ ਵਾ।
ਆ ਨਹੀਂ, ਹੈਬੋਵਾਲ ਨਹੀਂ, ਬਿਲਕੁਲ ਸਾਡੇ ਜੁਆਇਨਿੰਗ ਹੀ ਹੈ ਜੀ, ਜੀਨਤ ਨਗਰ ਦੇ ਨਾਲ ਗਲੀ ਹੈ। ਔਰ ਤੁਸੀਂ ਬਲੀਵ ਨਹੀਂ ਕਰੋਗੇ, ਜਦੋਂ ਉਸ ਉਹਨਾਂ ਗਲੀਆਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ ਤੇ ਕਈ ਪਰਸਨ ਜਿਹੜੇ ਐਸੇ ਸੀਗੇ, ਮੈਨੂੰ ਲੱਗਦਾ ਸੀਗਾ ਵੀ ਉਹਨਾਂ ਨੇ ਮਾਈਂਡ ਦੇ ਉੱਤੇ ਟੈਨਸ਼ਨ ਲਈ ਹੋਈ ਸੀਗੀ ਵੀ ਇਹ ਗਲੀ ਕਦੇ ਬਣੂਗੀ ਵੀ ਸੀ ਜਾਂ ਨਹੀਂ। ਔਰ ਜਦੋਂ ਅਸੀਂ ਓਪਨਿੰਗ ਗਏ ਕਰਨ ਗਏ ਤੇ ਉਹਨਾਂ ਨੇ ਉਹਨਾਂ ਗਲੀਆਂ ਦੇ ਵਿੱਚ ਪੋਸਟਰ ਬੈਨਰ ਲਾਏ ਹੋਏ ਸੀ ਵੀ ਲਵਾਰਿਸ ਗਲੀ। ਪਹਾੜੀਆ ਡੈਰੀ ਆ, ਪਹਾੜੀਆ ਡੈਰੀ ਦੇ ਨਾਲ ਸੜਕ ਸਾਰੀ ਬਣਾਉਣ ਵਾਲੀ ਸੀਗੀ ਜੀ। Paharia dairy, friends colony, friends colony ਤੋਂ ਬਾਅਦ ਮੇਰੇ ਦਫ਼ਤਰ ਦੇ ਨਾਲ ਲੱਗਦੀਆਂ ਗਲੀਆਂ ਜੀ, ਸਿਵਲ ਸਿਟੀ ਦੀਆਂ ਗਲੀਆਂ। ਟੋਟਲੀ ਕਲੋਨੀ ਜਦੋਂ ਡਿਵੈਲਪ ਹੋਈ, ਕਲੋਨੀ ਡਿਵੈਲਪ ਹੋਣ ਤੋਂ ਬਾਅਦ ਉਦੋਂ ਦਾ ਸੀਵਰੇਜ ਪਿਆ ਹੋਇਆ ਸੀਗਾ ਜੀ, ਨਵਾਂ ਸੀਵਰੇਜ, ਨਵੀਆਂ ਸੜਕਾਂ। ਮੇਰੇ ਦਫ਼ਤਰ ਤੋਂ ਅੱਗੇ ਗੋਬਿੰਦ ਕਰਿਆਨੇ ਵਾਲੇ ਸਟੋਰ ਦੇ ਸਾਹਮਣੇ ਗਲੀਆਂ ਜੀ, ਉਹ ਨਵੀਆਂ ਡਿਵੈਲਪ ਹੋਈਆਂ। ਸਾਰਾ ਪ੍ਰੀਤਮ ਨਗਰ ਜੀ, ਸਾਰਾ ਪ੍ਰੀਤਮ ਨਗਰ ਤਕਰੀਬਨ ਤਿੰਨ ਟਰਮ ਦੇ ਵਿੱਚ ਕੰਮ ਚੱਲ ਰਿਹਾ ਔਰ ਪ੍ਰੀਤਮ ਨਗਰ ਦਾ ਕੰਮ ਵੀ ਤਕਰੀਬਨ ਸਾਰਾ ਪੈਂਡਿੰਗ ਸੀਗਾ। ਵਰਮਾ ਸ਼ਰਮਾ ਕਲੋਨੀ, ਗੁਰੂ ਹਰਗੋਬਿੰਦ ਨਗਰ ਕਲੋਨੀ, ਸਨ ਸਿਟੀ ਦੀਆਂ ਸਾਰੀਆਂ ਗਲੀਆਂ, ਮੈਂ ਕਿਹੜੀਆਂ ਗਲੀਆਂ ਬਾਰੇ ਤੁਹਾਡੇ ਨਾਲ ਜ਼ਿਕਰ ਕਰਾਂ?
ਜੀ ਬਿਲਕੁਲ, ਕਾਫੀ ਲੰਬੀ ਲਿਸਟ ਤੁਸੀਂ ਦੱਸ ਰਹੇ ਹੋ ਜਿਹੜੇ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਕਰਵਾਇਆ, ਤਾਂ ਕਿਹੜੇ ਐਸੇ ਕੰਮ ਨੇ ਜਿਹੜੇ ਰਹਿ ਗਏ ਨੇ, ਜੇ ਤੁਹਾਨੂੰ ਜਨਤਾ ਵਿਸ਼ਵਾਸ ਜਤਾਉਂਦੀ ਹੈ, ਤੁਹਾਨੂੰ ਕੌਂਸਲਰ ਬਣਾਉਂਦੀ ਹੈ, ਜਿਹੜੇ ਕੰਮਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਣਾ ਚਾਹੁੰਦੇ ਹੋ?
ਪਹਿਲ ਦੇ ਆਧਾਰ ਦੇ ਉੱਤੇ ਇਸ ਏਰੀਏ ਦੇ ਵਿੱਚ ਹੀ ਨੀਲੇ ਕਾਰਡਾਂ ਦੀ ਬੜੀ ਡਿਮਾਂਡ ਹੈ, ਲੋਕ ਬੜੇ ਪਰੇਸ਼ਾਨ ਹੈ ਨੀਲੇ ਕਾਰਡ ਲਈ। ਲੋਕਾਂ ਦੇ ਆਧਾਰ ਕਾਰਡ ਬਣਾਉਣ ਦਾ ਕੰਮ, ਟਿਊਬਵੈੱਲ, ਵੈਸੇ ਪਿਛਲੇ ਦੋ ਸਾਲਾਂ ਦੇ ਵਿੱਚ ਮੇਰੇ ਹੱਥੋਂ ਦੋ ਟਿਊਬਵੈੱਲ ਲੱਗੇ ਨੇ ਜੀ, ਬੱਗਾ ਜੀ ਦੇ ਸਹਿਯੋਗ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ। ਪਰ ਮੇਰੀ ਕੋਸ਼ਿਸ਼ ਹੋਊਗੀ ਵੀ ਵਧੀਆ ਜਗ੍ਹਾ ਮਾਰਕ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਸੁਵਿਧਾ ਦਿੱਤੀ ਜਾਏ। ਪਾਣੀ, ਬਿਜਲੀ, ਇਹ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਜੀ, ਇਹਦੀ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ।
ਤਾਂ ਏਰੀਆ ਜਿਹੜਾ ਤੁਹਾਡਾ ਵਾ, ਵਾਰਡ ਜਿਹੜਾ ਵਾ ਮਿਕਸ ਵਾਰਡ ਹੈ, ਇਹਦੇ ਵਿੱਚ ਕਾਫੀ ਜਿਹੜਾ ਵਾ ਸਲਮ ਏਰੀਆ ਵੀ ਵਿੱਚ ਪੈ ਜਾਂਦਾ ਤੇ ਕਾਫੀ ਪੋਸ਼ ਏਰੀਆ ਵੀ ਵਿੱਚ ਇਹਦੇ ਵਿੱਚ ਰਹਿੰਦਾ ਵਾ। ਤਾਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਤੁਸੀਂ ਰਣਨੀਤੀ ਬਣਾਈ ਹੈ ਤਾਂ ਕਿ ਅਗਰ ਤੁਹਾਨੂੰ ਵਾਰਡ ਦੇ ਵਾਸੀ ਤੁਹਾਡੇ ਤੇ ਭਰੋਸਾ ਜਤਾਉਂਦੇ ਆ, ਨਗਰ ਨਿਗਮ ਦੇ ਵਿੱਚ ਆਪ ਦਾ ਹਾਊਸ ਆਉਂਦਾ ਵਾ, ਤੇ ਤੁਸੀਂ ਇਸ ਨੂੰ ਡਿਵੈਲਪ ਕਰੋਗੇ?
ਤਕਰੀਬਨ ਪਿਛਲੇ ਵੀਹ ਪੱਚੀ ਸਾਲ ਤੋਂ ਇਸ ਏਰੀਏ ਦੇ ਵਿੱਚ ਮੈਨੂੰ ਵਿਚਰਨ ਦਾ ਮੌਕਾ ਮਿਲ ਰਿਹਾ ਜੀ। ਇਹ ਦਫ਼ਤਰ ਜਿਹੜਾ ਪ੍ਰਾਪਰਟੀ ਡੀਲਰ ਦਾ ਬਿੱਟੂ ਜੈ ਦੁਰਗਾ, ਇਹ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ ਦੀ ਦੇਣ ਹੈ। ਇੱਥੇ ਬੈਠ ਕੇ ਤਕਰੀਬਨ ਪਿਛਲੇ ਵੀਹ ਪੱਚੀ ਸਾਲ ਤੋਂ ਮੈਂ ਲੋਕਾਂ ਦੀ ਸੇਵਾ ਕਰ ਰਿਹਾ ਔਰ ਲੋਕਾਂ ਦਾ, ਕਿਸੇ ਵੀ ਸੁਸਾਇਟੀ ਦੇ ਲੋਕ ਹੈ, ਕਿਸੇ ਵੀ ਧਰਮ ਦੇ ਲੋਕ ਹੈ, ਉਹ ਉਹਨਾਂ ਦਾ ਮੈਨੂੰ ਰਜਮਾ ਪਿਆਰ ਮਿਲਦਾ ਹੈ ਔਰ ਉਸੇ ਪਿਆਰ ਦੀ ਬਦੌਲਤ, ਉਸੇ ਡਿਵੈਲਪਮੈਂਟ ਦੀ ਬਦੌਲਤ ਮੈਂ ਇਸ ਏਰੀਏ ਦੇ ਵਿੱਚ ਇਸ ਇਲੈਕਸ਼ਨ ਨੂੰ ਲੈ ਕੇ ਜਾ ਰਿਹਾ ਔਰ ਮੈਨੂੰ ਲੱਗਦਾ ਵੀ ਲੋਕੀ ਬੜਾ ਪਿਆਰ ਮਿਲ ਰਿਹਾ, ਲੋਕਾਂ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਔਰ ਮੈਂ ਹੰਡਰਡ ਪਰ ਵਨ ਪਰਸੈਂਟ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਵੀ ਇਹ ਸੀਟ ਜਿੱਤ ਕੇ ਬੱਗਾ ਜੀ ਦੀ ਝੋਲੀ 'ਚ ਪਾਵਾਂਗੇ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤਾਂ ਜਿੱਤ ਨੂੰ ਲੈ ਕੇ ਆਸ਼ਵਸਤ ਹੋ, ਪਰ ਅਗਰ ਟਿਕਟਾਂ ਦੀ ਗੱਲ ਕੀਤੀ ਜਾਵੇ, ਲਾਸਟ ਮੂਮੈਂਟ ਤੇ ਆ ਕੇ ਟਿਕਟਾਂ ਦਾ ਐਲਾਨ ਹੋਇਆ, ਇੱਕ ਦਿਨ ਪਹਿਲਾਂ ਜਿਹੜਾ ਵਾ ਲਿਸਟ ਜਾਰੀ ਕੀਤੀ ਗਈ ਤੇ ਕਈ ਹੋਰ ਦਾਅਵੇਦਾਰ ਵੀ ਸੀਗੇ ਇਸ ਸੀਟ ਤੋਂ ਜਿਹੜੇ ਦੂਜੀ ਪਾਰਟੀਆਂ ਤੋਂ ਆਮ ਆਦਮੀ ਪਾਰਟੀ ਵਿੱਚ ਵੀ ਸ਼ਾਮਲ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਆਹ ਤਕਰੀਬਨ ਸਾਰੀ ਟੀਮ ਜਿਹੜੀ ਹੈ ਚੌਧਰੀ ਮਦਨ ਲਾਲ ਬੱਗਾ ਜੀ ਦੀ ਟੀਮ ਸਾਰੀ ਇਕੱਠੇ ਹੋ ਕੇ ਵਰਕ ਕਰ ਰਹੇ ਹੈ, ਤਾਂ ਮੈਂ ਨਹੀਂ ਸਮਝਦਾ ਵੀ ਕੋਈ ਕਿਸੇ ਤਰ੍ਹਾਂ ਦੀ ਕਿਸੇ ਦੇ ਮਨ ਦੇ ਵਿੱਚ ਕੋਈ ਨਾਰਾਜ਼ਗੀ ਹੈ। ਸਾਰੇ ਜਣੇ ਮਿਲ ਕੇ ਡਟ ਕੇ ਇੱਕ ਦੂਸਰੇ ਦੀ ਹੈਲਪ ਕਰਕੇ ਨਾਰਥ ਕਨਸਟੀਚੁਐਂਸੀ ਦੀਆਂ ਜਿਹੜੀਆਂ ਸੋਲਾਂ ਦੀਆਂ ਸੋਲਾਂ ਸੀਟਾਂ ਉਹ ਜਿੱਤ ਕੇ ਮਦਨ ਲਾਲ ਬੱਗਾ ਜੀ ਦੀ ਝੋਲੀ 'ਚ ਪਾਵਾਂਗੇ ਜੀ।
ਕੀ ਅਪੀਲ ਕਰਦੇ ਹੋ ਜਨਤਾ ਤੋਂ?
ਨਹੀਂ, ਜਨਤਾ ਨੂੰ ਅਪੀਲ ਕਰਦੇ ਹਾਂ ਜੀ ਵੀ ਜਿਹੜਾ ਆਪਣੇ ਸੁਪਰੀਮੋ Arvind kejriwal ਜੀ ਦਾ ਨਾਰਾ, ਜਿਹੜਾ ਨਾਰਾ ਆਪਣੇ ਚੌਧਰੀ ਮਦਨ ਲਾਲ ਬੱਗਾ ਜੀ ਦਾ, ਮੈਂ ਤਾਂ ਬਿਲਕੁਲ ਉਸੇ ਚੀਜ਼ ਨੂੰ ਕਹੂੰਗਾ ਵੀ ਜੇ ਡਿਵੈਲਪਮੈਂਟ ਕੀਤੀ ਹੈ, ਸਾਡੇ ਕੀਤੇ ਕੰਮ ਤੁਹਾਨੂੰ ਪਸੰਦ ਹੈ ਤੇ ਵੋਟ ਪਾ ਦੇਣਾ ਜੀ।
ਜੀ ਧੰਨਵਾਦ ਜੀ। ਬਿਲਕੁਲ ਇਹ ਸੀਗੇ Narinder Bhardwaj ਬਿੱਟੂ, ਜਿਹੜੇ ਵਾਰਡ ਨੰਬਰ ਬਾਨਵੇਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਏ ਗਏ ਨੇ ਤੇ ਕਹਿ ਰਹੇ ਨੇ ਕਿ ਪਿਛਲੇ ਦੋ ਢਾਈ ਸਾਲ ਦੇ ਵਿੱਚ ਅਗਰ ਵਾਰਡ ਦੇ ਵਿੱਚ, ਹਲਕੇ ਦੀ ਵਿੱਚ ਲੋਕਾਂ ਦੇ ਕੰਮ ਕਰਵਾਏ ਨੇ ਤਾਂ ਜ਼ਰੂਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾਉਣ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਅਗਰ ਨਿਗਮ ਦੇ ਵਿੱਚ ਹਾਊਸ ਵੀ ਆਮ ਆਦਮੀ ਪਾਰਟੀ ਦਾ ਬਣਦਾ ਤਾਂ ਹਲਕੇ ਦੀ ਨੁਹਾਰ ਬਦਲਾਂਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.